ਕੈਨੇਡਾ ਜਾਣ ਵਾਲਿਆਂ ਨਾਲ ਜੁੜੀ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਜੇਕਰ ਤੁਹਾਨੂੰ ਵੀ ਕੈਨੇਡੀਅਨ ਵਰਕ ਪਰਮਿਟ ਚਾਹੀਦਾ ਹੈ ਤਾਂ ਇਹ ਖਬਰ ਤੁਹਾਡੇ ਲਈ ਹੈ। ਕੈਨੇਡਾ ਜਾਣ ਦੇ ਚਾਹਵਾਨਾਂ ਲਈ ਵੱਡੀ ਉਮੀਦ ਹੁੰਦੀ ਹੈ ਵਰਕ ਪਰਮਿਟ। ਵਰਕ ਪਰਮਿਟ ਤੇ ਕੈਨੇਡਾ ਗਏ ਵਿਅਕਤੀ ਨੂੰ ਜਿੱਥੇ ਉੱਥੇ ਦੀ ਸਰਕਾਰ ਕਈ ਸਹੂਲਤਾਂ ਦਿੰਦੀ ਹੈ, ਉੱਥੇ ਹੀ ਵਿਅਕਤੀ ਦਾ ਸੁਨਹਿਰੀ ਭਵਿੱਖ ਬਣਾਉਣ ਲਈ ਯਤਨਸ਼ੀਲ ਰਹਿੰਦੀ ਹੈ। ਕੈਨੇਡਾ ਕੋਲ ਗਲੋਬਲ ਪ੍ਰਤਿਭਾ ਤੇ ਰੁਜ਼ਗਾਰ ਦਾਤਾਵਾਂ ਲਈ 100 ਤੋਂ ਵੱਧ ਵੱਖ-ਵੱਖ ਵਰਕ ਪਰਮਿਟ ਦੇ ਵਿਕਲਪ ਨੇ। ਹਰ ਸਾਲ ਕੈਨੇਡਾ ਵਿੱਚ ਆਵਾਸ ਕਰਨ ਵਾਲੇ ਵਿਅਕਤੀਆਂ ਦੀ ਗਿਣਤੀ ਦੇ ਵਿੱਚ ਇੱਕ ਪ੍ਰਗਤੀਸ਼ੀਲ ਵਾਧਾ ਹੈ ਜੋ ਉਹ ਹੁੰਦਾ ਹੈ। ਸੋ ਦੱਸ ਦਈਏ ਕਿ ਇੱਕ ਸਵਾਲ ਜੋ ਸਾਨੂੰ ਅਕਸਰ ਪੁੱਛਿਆ ਜਾਂਦਾ ਹੈ ਕਿ ਕੈਨੇਡਾ 'ਚ ਸਭ ਤੋਂ ਵੱਧ ਮੰਗ ਵਾਲੀਆਂ ਨੌਕਰੀਆਂ ਕਿਹੜੀਆਂ ਨੇ, ਤਾਂ ਦੱਸ ਦਈਏ ਕੁਝ ਨੌਕਰੀਆਂ ਤੇ ਅਹੁਦੇ ਨੂੰ ਕੈਨੇਡਾ 'ਚ ਸਭ ਤੋਂ ਵੱਧ ਮੰਗ ਵਾਲੀਆਂ ਨੌਕਰੀਆਂ 'ਚ ਲਗਾਤਾਰ ਸੂਚੀਬੱਧ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਉਹਨਾਂ ਪੇਸ਼ਿਆਂ ਦੇ ਵਿੱਚ ਸਟਾਫਿੰਗ ਏਜੰਸੀਆਂ ਦੀ ਮਦਦ ਨਾਲ ਕਰੀਅਰ ਬਣਾਉਣਾ ਘੱਟ ਮੁਸ਼ਕਿਲ ਹੁੰਦਾ ਹੈ। ਇਸ ਸਾਲ ਜ਼ਿਆਦਾਤਰ ਭੂਮਿਕਾਵਾਂ ਦੀ ਮੰਗ 'ਚ ਵਾਧਾ ਹੋਇਆ ਹੈ। ਹੁਨਰਮੰਦ ਲੋਕਾਂ ਲਈ ਕਈ ਖੇਤਰਾਂ 'ਚ ਵੱਡੇ ਮੌਕੇ ਨੇ, ਜਿਵੇਂ ਕਿ ਆਮ ਮਜ਼ਦੂਰ, ਟਰੱਕ ਡਰਾਈਵਰ ਅਤੇ welder, plumber, electrician, carpenter, food packer ਆਦਿ। ਇਸ ਤਰ੍ਹਾਂ ਪ੍ਰਬੰਧਕੀ ਤੇ ਪੇਸ਼ੇਵਰ ਖੇਤਰਾਂ ਵਿੱਚ ਲੋਕਾਂ ਲਈ ਕਈ ਬਦਲ ਨੇ, ਜਿਵੇਂ ਕਿ ਕੇਅਰ ਗਿਵਰ, ਨਰਸ, ਮਨੁੱਖੀ ਸਰੋਤ ਪ੍ਰਬੰਧਕ, ਪ੍ਰੋਜੈਕਟ ਮੈਨੇਜਰ, ਖਾਤਾ ਪ੍ਰਬੰਧਕ, ਪ੍ਰਬੰਧਕੀ ਸਹਾਇਕ ਤੇ ਰਿਸੈਪਸ਼ਨਿਸਟ। ਕੈਨੇਡਾ ਦੇ ਵਿੱਚ ਵੱਖ-ਵੱਖ ਸੂਬਿਆਂ ਤੇ ਪ੍ਰਦੇਸ਼ਾਂ 'ਚ ਨੌਕਰੀ ਦੇ ਖਾਸ ਮੌਕੇ ਨੇ। ਖਾਸ ਗੱਲ ਹੈ ਕਿ ਬਲੂ ਕਾਲਰ ਤੋਂ ਲੈ ਕੇ ਵਾਈਟ ਕਾਲਰ ਰੋਲ ਤੱਕ ਵੱਖ-ਵੱਖ ਕਰੀਅਰ ਮਾਰਗਾਂ, ਹੁਨਰ ਸ਼ਕਤੀਆਂ ਵਾਲੀਆਂ ਇੱਕ ਸਥਾਨ ਹੈ। ਕੈਨੇਡਾ ਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਅਤੇ ਅੰਤਰਰਾਸ਼ਟਰੀ ਗਤੀਸ਼ੀਲ ਪ੍ਰੋਗਰਾਮ ਦਾ ਸੰਚਾਲਨ ਕਰਦਾ ਹੈ। ਦੋ ਪ੍ਰੋਗਰਾਮਾਂ 'ਚ ਅੰਤਰ ਇਹ ਹੈ ਕਿ TEWP labour market test ਦੀ ਲੋੜ ਹੁੰਦੀ ਹੈ, ਜਿਸ ਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਕਿਹਾ ਜਾਂਦਾ ਹੈ। ਕੈਨੇਡਾ ਦੇ ਵਰਕ ਪਰਮਿਟ ਵਿਕਲਪਾਂ ਨੂੰ ਚੁਣਨਾ ਮੁਸ਼ਕਿਲ ਹੋ ਸਕਦਾ ਹੈ, ਪਰ ਤੁਹਾਨੂੰ ਇਸ ਦੇ ਲਈ ਜਿੰਨਾ ਸੰਭਵ ਹੋ ਸਕੇ ਆਸਾਨ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੈਨੇਡਾ ਜਾਣ ਵਾਲਿਆਂ ਨਾਲ ਜੁੜੀ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਜੇਕਰ ਤੁਹਾਨੂੰ ਵੀ ਕੈਨੇਡੀਅਨ ਵਰਕ ਪਰਮਿਟ ਚਾਹੀਦਾ ਹੈ ਤਾਂ ਇਹ ਖਬਰ ਤੁਹਾਡੇ ਲਈ ਹੈ। ਕੈਨੇਡਾ ਜਾਣ ਦੇ ਚਾਹਵਾਨਾਂ ਲਈ ਵੱਡੀ ਉਮੀਦ ਹੁੰਦੀ ਹੈ ਵਰਕ ਪਰਮਿਟ। ਵਰਕ ਪਰਮਿਟ ਤੇ ਕੈਨੇਡਾ ਗਏ ਵਿਅਕਤੀ ਨੂੰ ਜਿੱਥੇ ਉੱਥੇ ਦੀ ਸਰਕਾਰ ਕਈ ਸਹੂਲਤਾਂ ਦਿੰਦੀ ਹੈ, ਉੱਥੇ ਹੀ ਵਿਅਕਤੀ ਦਾ ਸੁਨਹਿਰੀ ਭਵਿੱਖ ਬਣਾਉਣ ਲਈ ਯਤਨਸ਼ੀਲ ਰਹਿੰਦੀ ਹੈ। ਕੈਨੇਡਾ ਕੋਲ ਗਲੋਬਲ ਪ੍ਰਤਿਭਾ ਤੇ ਰੁਜ਼ਗਾਰ ਦਾਤਾਵਾਂ ਲਈ 100 ਤੋਂ ਵੱਧ ਵੱਖ-ਵੱਖ ਵਰਕ ਪਰਮਿਟ ਦੇ ਵਿਕਲਪ ਨੇ। ਹਰ ਸਾਲ ਕੈਨੇਡਾ ਵਿੱਚ ਆਵਾਸ ਕਰਨ ਵਾਲੇ ਵਿਅਕਤੀਆਂ ਦੀ ਗਿਣਤੀ ਦੇ ਵਿੱਚ ਇੱਕ ਪ੍ਰਗਤੀਸ਼ੀਲ ਵਾਧਾ ਹੈ ਜੋ ਉਹ ਹੁੰਦਾ ਹੈ। ਸੋ ਦੱਸ ਦਈਏ ਕਿ ਇੱਕ ਸਵਾਲ ਜੋ ਸਾਨੂੰ ਅਕਸਰ ਪੁੱਛਿਆ ਜਾਂਦਾ ਹੈ ਕਿ ਕੈਨੇਡਾ 'ਚ ਸਭ ਤੋਂ ਵੱਧ ਮੰਗ ਵਾਲੀਆਂ ਨੌਕਰੀਆਂ ਕਿਹੜੀਆਂ ਨੇ, ਤਾਂ ਦੱਸ ਦਈਏ ਕੁਝ ਨੌਕਰੀਆਂ ਤੇ ਅਹੁਦੇ ਨੂੰ ਕੈਨੇਡਾ 'ਚ ਸਭ ਤੋਂ ਵੱਧ ਮੰਗ ਵਾਲੀਆਂ ਨੌਕਰੀਆਂ 'ਚ ਲਗਾਤਾਰ ਸੂਚੀਬੱਧ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਉਹਨਾਂ ਪੇਸ਼ਿਆਂ ਦੇ ਵਿੱਚ ਸਟਾਫਿੰਗ ਏਜੰਸੀਆਂ ਦੀ ਮਦਦ ਨਾਲ ਕਰੀਅਰ ਬਣਾਉਣਾ ਘੱਟ ਮੁਸ਼ਕਿਲ ਹੁੰਦਾ ਹੈ। ਇਸ ਸਾਲ ਜ਼ਿਆਦਾਤਰ ਭੂਮਿਕਾਵਾਂ ਦੀ ਮੰਗ 'ਚ ਵਾਧਾ ਹੋਇਆ ਹੈ। ਹੁਨਰਮੰਦ ਲੋਕਾਂ ਲਈ ਕਈ ਖੇਤਰਾਂ 'ਚ ਵੱਡੇ ਮੌਕੇ ਨੇ, ਜਿਵੇਂ ਕਿ ਆਮ ਮਜ਼ਦੂਰ, ਟਰੱਕ ਡਰਾਈਵਰ ਅਤੇ welder, plumber, electrician, carpenter, food packer ਆਦਿ। ਇਸ ਤਰ੍ਹਾਂ ਪ੍ਰਬੰਧਕੀ ਤੇ ਪੇਸ਼ੇਵਰ ਖੇਤਰਾਂ ਵਿੱਚ ਲੋਕਾਂ ਲਈ ਕਈ ਬਦਲ ਨੇ, ਜਿਵੇਂ ਕਿ ਕੇਅਰ ਗਿਵਰ, ਨਰਸ, ਮਨੁੱਖੀ ਸਰੋਤ ਪ੍ਰਬੰਧਕ, ਪ੍ਰੋਜੈਕਟ ਮੈਨੇਜਰ, ਖਾਤਾ ਪ੍ਰਬੰਧਕ, ਪ੍ਰਬੰਧਕੀ ਸਹਾਇਕ ਤੇ ਰਿਸੈਪਸ਼ਨਿਸਟ। ਕੈਨੇਡਾ ਦੇ ਵਿੱਚ ਵੱਖ-ਵੱਖ ਸੂਬਿਆਂ ਤੇ ਪ੍ਰਦੇਸ਼ਾਂ 'ਚ ਨੌਕਰੀ ਦੇ ਖਾਸ ਮੌਕੇ ਨੇ। ਖਾਸ ਗੱਲ ਹੈ ਕਿ ਬਲੂ ਕਾਲਰ ਤੋਂ ਲੈ ਕੇ ਵਾਈਟ ਕਾਲਰ ਰੋਲ ਤੱਕ ਵੱਖ-ਵੱਖ ਕਰੀਅਰ ਮਾਰਗਾਂ, ਹੁਨਰ ਸ਼ਕਤੀਆਂ ਵਾਲੀਆਂ ਇੱਕ ਸਥਾਨ ਹੈ। ਕੈਨੇਡਾ ਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਅਤੇ ਅੰਤਰਰਾਸ਼ਟਰੀ ਗਤੀਸ਼ੀਲ ਪ੍ਰੋਗਰਾਮ ਦਾ ਸੰਚਾਲਨ ਕਰਦਾ ਹੈ। ਦੋ ਪ੍ਰੋਗਰਾਮਾਂ 'ਚ ਅੰਤਰ ਇਹ ਹੈ ਕਿ TEWP labour market test ਦੀ ਲੋੜ ਹੁੰਦੀ ਹੈ, ਜਿਸ ਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਕਿਹਾ ਜਾਂਦਾ ਹੈ। ਕੈਨੇਡਾ ਦੇ ਵਰਕ ਪਰਮਿਟ ਵਿਕਲਪਾਂ ਨੂੰ ਚੁਣਨਾ ਮੁਸ਼ਕਿਲ ਹੋ ਸਕਦਾ ਹੈ, ਪਰ ਤੁਹਾਨੂੰ ਇਸ ਦੇ ਲਈ ਜਿੰਨਾ ਸੰਭਵ ਹੋ ਸਕੇ ਆਸਾਨ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ।